ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅਸੀਂ ਹਰ ਇੱਕ ਪਿੰਡ ਵਿੱਚ ਜਾ ਰਹੇ ਹਾਂ, ਜੋ ਪੰਚਾਇਤਾਂ ਬਣੀਆਂ ਨੇ ਉਹਨਾਂ ਤੋਂ ਇਹ ਪੁੱਛਣ ਕਿ ਉਹਨਾਂ ਦੇ ਪਿੰਡ ਵਿੱਚ ਕੀ ਕੀ ਕਮੀਆਂ ਨੇ। ਇਸੇ ਤਰ੍ਹਾਂ ਅੱਜ ਅਸੀਂ ਪਿੰਡ ਬਿਰੜੋ ਵਿਖੇ ਖੇਮਰਾਜ ਜੋ ਸਰਪੰਚ ਬਣੇ ਨੇ, ਇਮਾਨਦਾਰ ਸ਼ਖਸੀਅਤ ਨੇ, ਲਗਾਤਾਰ ਦੂਜੀ ਵਾਰ ਸਰਪੰਚੀ ਉਹਨਾਂ ਦੇ ਘਰ ਵਿੱਚ ਆਈ ਹੈ। ਪਹਿਲਾਂ ਉਹਨਾਂ ਦੀ ਵਾਈਫ ਸਰਪੰਚ ਰਹੇ ਨੇ ਅਤੇ ਹੁਣ ਆਪ ਸਰਪੰਚ ਬਣੇ ਨੇ। ਤੁਸੀਂ ਇਸ ਤੋਂ ਸਮਝ ਸਕਦੇ ਆ ਕਿ ਸਰਪੰਚੀ ਉਹਨਾਂ ਦੇ ਘਰ ਵਿੱਚ ਦੂਜੀ ਵਾਰ ਆਉਣ ਦਾ ਕਾਰਨ ਕੀ ਹੈ, ਕਿ ਉਹ ਮਿਹਨਤੀ ਅਤੇ ਅਣਥੱਕ ਨੇ। ਇਸ ਲਈ ਆਪਾਂ ਅੱਜ ਖੇਮਰਾਜ ਸਿੰਘ ਦਾ ਆਪਾਂ ਹੁਣ ਧੰਨਵਾਦ ਕਰਨ ਆਏ ਹਾਂ, ਉਹਨਾਂ ਨੂੰ ਦੂਆ welcome ਕਰਨ ਆਏ ਹਾਂ ਕਿ ਤੁਸੀਂ ਬਹੁਤ ਹੀ ਵਧੀਆ ਜੋ ਕੰਮ ਕਰਦੇ ਹੋ, ਇਸੇ ਤਰ੍ਹਾਂ ਚਾਲੂ ਰੱਖੋ ਤਾਂ ਕਿ ਤੁਹਾਡੇ ਵੱਲ ਦੇਖ ਕੇ ਹੋਰ ਪਿੰਡਾਂ ਦੇ ਸਰਪੰਚ ਵੀ ਇਸੇ ਤਰ੍ਹਾਂ ਕੰਮ ਕਰਨ। ਪਹਿਲਾਂ ਤਾਂ ਤੁਹਾਨੂੰ ਖੇਮਰਾਜ ਜੀ ਬਹੁਤ ਬਹੁਤ ਵਧਾਈਆਂ ਕਿ ਤੁਹਾਡੇ ਘਰ ਵਿੱਚ ਦੂਜੀ ਵਾਰ ਲਗਾਤਾਰ ਸਰਪੰਚੀ ਆਈ ਆ, ਤੁਸੀਂ ਕੰਮ ਕੀਤੇ ਹੋਣਗੇ ਤਾਂ ਹੀ ਆਈ ਹੈ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇੱਥੇ ਆਏ, ਪਿੰਡ ਦੇ ਵਿੱਚ ਆਏ ਆ। ਅਤੇ ਹੋਰ ਬਾਕੀ ਤੁਹਾਡੇ ਮੈਂ ਚੈਨਲ ਰਾਹੀਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਦੂਜੀ ਵਾਰ ਸਾਨੂੰ ਮੌਕਾ ਦਿੱਤਾ ਅਤੇ ਸਾਡੇ 'ਤੇ ਇੰਨਾ ਮਾਣ ਕੀਤਾ, ਸਾਨੂੰ ਇੰਨਾ ਮਾਣ ਬਖਸ਼ਿਆ, ਦੂਜੀ ਵਾਰ ਸਾਡੀ ਸਰਪੰਚ ਘਰ ਦੇ ਵਿੱਚ ਆਈ ਹੈ।
ਠੀਕ ਹੈ ਜੀ। ਅਤੇ ਖੇਮਰਾਜ ਜੀ, ਜਿੱਦਾਂ ਹੁਣ ਆਪਣਾ ਕਹਿੰਦੇ ਹੁੰਦੇ, ਹੁਣ ਤੁਹਾਡੇ ਕੋਲ ਤਾਂ ਮੈਂ ਪੁੱਛ ਨਹੀਂ ਸਕਦਾ ਕਿ ਤੁਹਾਡੇ ਕੀ ਡਰੀਮ ਨੇ, ਹੈ ਨਾ, ਕਿਉਂਕਿ ਤੁਸੀਂ ਤਾਂ ਪਿਛਲੀ ਵਾਰ ਕੰਮ ਬਹੁਤ ਕਰ ਦਿੱਤਾ ਹੋਊਗਾ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਸਾਡਾ ਕਿਹੜਾ ਕੰਮ ਇੱਦਾਂ ਰਹਿ ਗਿਆ ਹੈ ਜਿਹੜਾ ਤੁਸੀਂ ਸੋਚਦੇ ਹੋਵੋਗੇ ਕਿ ਅਸੀਂ ਇਹ ਕੰਮ ਕਰ ਲਿਆ ਰਹਿੰਦਾ ਆ, ਕੋਈ ਇਸ ਤਰ੍ਹਾਂ ਦਾ ਕੰਮ ਹੈ?
ਸਾਡਾ ਚਲੋ ਪਿਛਲੀ ਪੰਚਾਇਤ ਨੇ ਸਾਡਾ ਸਾਥ ਬਹੁਤ ਦਿੱਤਾ, ਬਹੁਤ ਕੰਮ ਕਰਾਇਆ ਅਤੇ ਰੋੜੀ ਸਾਹਿਬ ਨੇ ਵੀ ਸਾਡੇ ਸਿਰ 'ਤੇ ਹੱਥ ਰੱਖਿਆ ਅਤੇ ਹੁਣ ਵੀ ਸਾਡੇ ਰੱਖਿਆ ਉਹਨਾਂ ਨੇ। ਉਹ ਸਾਨੂੰ ਸਪੈਸ਼ਲ CM ਸਰਦਾਰ ਭਗਵੰਤ ਮਾਨ ਸਾਹਿਬ ਨੂੰ ਮਿਲਾਉਣ ਵਾਸਤੇ ਚੰਡੀਗੜ੍ਹ ਸਾਨੂੰ ਲੈ ਗਏ। ਚਲੋ ਮਿਲ ਕੇ ਇਹਨੂੰ ਸਾਨੂੰ ਆਸ਼ਵਾਸਨ ਦਿੱਤਾ ਵੀ ਜੋ ਤੁਹਾਨੂੰ ਚੀਜ਼ ਦੀ ਲੋੜ ਆ, ਅਸੀਂ ਤੁਹਾਨੂੰ ਮਤਲਬ ਜ਼ਰੂਰ ਪੁੱਜਦੀ ਕਰਾਂਗੇ, ਜਿਹੜਾ ਕੰਮ ਰਹਿੰਦਾ ਸਾਨੂੰ ਦੱਸੋ। ਇੱਕ ਸਾਡੇ ਛੱਪੜ ਦਾ ਕੰਮ ਆ ਜੀ, ਚਲੋ 10-15 ਕੁ ਪਰਸੈਂਟ ਕੰਮ ਰਹਿੰਦਾ ਆ, ਉਹ ਉਹਨਾਂ ਨੇ ਸਾਨੂੰ ਮਤਲਬ ਆਸ਼ਵਾਸਨ ਦਵਾਇਆ ਵੀ ਤੁਹਾਡਾ ਜ਼ਰੂਰ ਕਰਾਵਾਂਗੇ। ਅਤੇ ਬਾਕੀ ਸਾਰਾ ਗਲੀਆਂ ਗੁਲੀਆਂ ਤਾਂ ਬਣੀ ਜਾਣੀਆਂ ਉਹਨਾਂ ਦੀ, ਉਹ ਵੀ ਸਾਨੂੰ ਮਤਲਬ ਗ੍ਰਾਂਟ ਪਾਈ ਦੇਣੀ ਉਹਨਾਂ ਨੇ। ਉਹ ਕਹਿੰਦੇ ਜ਼ਰੂਰ ਤੁਹਾਡਾ ਕੰਮ ਪੱਕਾ ਕਰਾ ਕੇ ਦੇਵਾਂਗੇ, ਇੱਦਾਂ ਦੀ ਗੱਲ ਨਹੀਂ ਹੈਗੀ।
ਅਤੇ ਆਹ ਗੱਲ ਤੁਹਾਡੀ ਮੈਂ ਹੁਣ ਸਹਿਮਤ ਹੋਇਆ ਕਿ ਤੁਸੀਂ ਜਿੱਦਾਂ ਕਹਿੰਦੇ ਉਹਨਾਂ ਨੇ ਪਾਈ ਦੇਣਾ ਆ। ਅਤੇ ਇੱਕ ਗੱਲ ਹੈ ਕਿ ਰੋੜੀ ਸਾਹਿਬ ਕੰਮ ਤਾਂ ਚਲੋ ਕਰਾ ਦਿੰਦੇ ਨੇ, ਜਿਹੜਾ ਕਹਿੰਦੇ ਨੇ ਉਹ ਕੰਮ ਕਰਾਉਂਦੇ ਨੇ ਹਰ ਪਿੰਡ ਵਿੱਚ, ਮੈਂ ਸੁਣਿਆ ਹੈ। ਜਿਹੜਾ ਤੁਸੀਂ ਛੱਪੜ ਦਾ ਕਹਿੰਦੇ ਆ, ਛੱਪੜ ਦਾ ਕੀ ਕਾਰਨ ਹੈ? ਛੱਪੜ ਦਾ ਪਾਣੀ ਓਵਰਫਲੋ ਹੁੰਦਾ ਜ਼ਿਆਦਾ?
ਹਾਂਜੀ ਹਾਂਜੀ, ਸਾਰੇ ਪਿੰਡ ਦਾ ਗੱਭੇ ਛੱਪੜ ਹੈ ਸਾਡੇ ਉਹ, ਸਾਰੇ ਪਿੰਡ ਦਾ ਮਤਲਬ ਪਾਣੀ ਛੱਪੜ ਦੇ ਵਿੱਚ ਪੈਂਦਾ।
ਹਾਂਜੀ ਹਾਂਜੀ।
ਉਹ ਅੱਗੇ ਜਾ ਕੇ ਫਿਰ ਲੋਕਾਂ ਦੇ ਖੇਤਾਂ ਵਿੱਚ ਪੈਂਦਾ, ਉਹ ਮਤਲਬ ਕਿ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਉਹਦੇ ਨਾਲ।
ਅੱਛਾ ਜੀ।
ਚਲੋ ਆਪਾਂ ਰੋੜੀ ਸਾਹਿਬ ਤੱਕ ਇਹ ਗੱਲ ਪਹੁੰਚਾਈ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਤੁਹਾਡਾ ਪਹਿਲ ਦੇ ਆਧਾਰ 'ਤੇ ਕੰਮ ਕਰਾ ਕੇ ਦੇਣਾ ਇਹ ਚੀਜ਼ ਦਾ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਅਤੇ ਜਿਹੜੀਆਂ ਆਪਣੀਆਂ ਸੜਕਾਂ ਆ ਪਿੰਡ ਦੀਆਂ ਗਲੀਆਂ, ਜਿੱਦਾਂ ਹੁਣ ਆਹ ਹਰੇਕ ਪਿੰਡ ਵਿੱਚ ਦੇਖਿਆ ਜਾਵੇ ਤਾਂ ਇੰਟਰਲੋਕ ਲੱਗ ਚੁੱਕਾ ਵਿੱਚ ਵਿੱਚ ਪਿੰਡ ਦੀਆਂ ਜਿਹੜੀਆਂ ਗਲੀਆਂ ਆ, ਆਪਣੇ ਕਿੱਦਾਂ ਇੰਟਰਲੋਕ ਸਾਰੀਆਂ ਗਲੀਆਂ ਵਿੱਚ ਲਗਾ ਦਿੱਤਾ ਤੁਸੀਂ?
ਹਾਂਜੀ ਹਾਂਜੀ। ਨਹੀਂ, ਕੰਮ ਤਾਂ ਬਹੁਤ ਕੀਤਾ ਜੀ, ਬਸ 15 ਕੁ ਪਰਸੈਂਟ ਕੰਮ ਰਹਿੰਦਾ ਆ, ਚਲੋ ਉਹ ਵੀ ਹੋਏ ਜਾਣਾ ਜੀ ਹੁਣ।
ਹਾਂਜੀ ਹਾਂਜੀ।
ਹੁਣ ਸਰਕਾਰ ਸਾਡੀ ਆਪਣੀ ਆ ਜੀ, ਹੁਣ ਕੰਮ ਹੋ ਜਾਣਾ ਜੀ ਹੁਣ।
ਪਰ ਸਰਪੰਚ ਸਾਹਿਬ, ਇੱਥੇ ਤੁਸੀਂ ਗਲਤ ਬੋਲ ਗਏ ਹੁਣ।
ਹਾਂਜੀ।
ਸਰਪੰਚ ਸਾਂਝਾ ਹੁੰਦਾ ਜੀ, ਸਰਪੰਚ ਦੀ ਕੋਈ ਸਰਕਾਰ ਨਹੀਂ।
<laughs> ਚਲੋ।
ਐਤਕੀ ਤਾਂ ਆਪਾ ਪਾਰਟੀ ਨੇ ਇਹ ਕੰਮ ਬਹੁਤ ਵਧੀਆ ਕੀਤਾ ਕਿ ਜਿਹੜਾ ਉਹ ਕਾਲਮ ਨਾ ਸਰਪੰਚ ਵਾਲਾ, ਅੱਗੇ ਹੁੰਦਾ ਸੀ ਕਾਂਗਰਸੀ ਸਰਪੰਚ, ਅਕਾਲੀਆਂ ਦਾ ਸਰਪੰਚ,
ਹਾਂਜੀ
ਹਾਂਜੀ ਹਾਂਜੀ, ਹੁਣ।
ਹੈ ਨਾ, ਹੁਣ ਉਹਨੇ ਉਹ ਕਾਲਮ ਉਡਾਤਾ ਕਿ ਜਿਹੜਾ ਸਰਪੰਚ ਹੋਊਗਾ ਉਹ ਪਿੰਡ ਦਾ ਸਾਂਝਾ ਹੋਊਗਾ ਜੀ, ਉਹਨੂੰ ਕੋਈ ਫਰਕ ਨਹੀਂ, ਕੋਈ ਭੇਦਭਾਵ ਨਹੀਂ ਕਰੂਗਾ।
ਹਾਂਜੀ ਹਾਂਜੀ
ਪਰ ਜਿਹਦੀ ਮਰਜ਼ੀ ਸਰਕਾਰ ਹੋਊਗੀ ਉਹਨੂੰ ਉੱਥੇ ਜਾਣਾ ਹੀ ਪਵੇਗਾ, ਕਿਉਂਕਿ ਸਾਨੂੰ ਸਰਪੰਚ ਪਿੰਡ ਦੀ ਤਰੱਕੀ ਲਈ ਹੁੰਦਾ ਜੀ, ਹੈ ਨਾ ਜੀ। ਸਰਪੰਚ ਸਾਹਿਬ, ਫਿਰ ਜਿਹੜੀ ਲਾਈਟਾਂ ਆ, ਲਾਈਟਾਂ ਬਹੁਤ ਜ਼ਰੂਰੀ ਆ, ਹੈ ਨਾ।
ਹਾਂਜੀ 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 ਹਾਂਜੀ।
ਤੁਹਾਡੇ ਕਿੱਦਾਂ ਲਾਈਟਾਂ ਮੈਂ ਦੇਖੀਆਂ ਘੱਟ ਹੈ?
ਲਾਈਟਾਂ ਹੈਗੀਆਂ, ਕੋਈ ਰਿਪੇਅਰ ਯੋਗ ਹੈ ਜੀ, ਕੋਈ ਨਵੀਆਂ ਲੱਗਣ ਯੋਗ ਹੈ ਜੀ।
ਹਾਂਜੀ।
ਅਤੇ ਆਪਾਂ ਇਹ ਵੀ ਉਹਨਾਂ ਨੂੰ ਗੱਲ ਕੀਤੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਬਹੁਤ ਜਲਦ ਤੋਂ ਜਲਦ ਇਹ ਵੀ ਤੁਹਾਡਾ ਕੰਮ ਕਰਾ ਕੇ ਦੇਵਾਂਗੇ ਜੀ। ਹਾਂ।
ਹਾਂ, ਆਹ ਹੁਣ ਮੈਂ ਕਹਿੰਦਾ ਥੋੜ੍ਹੀ ਜਿਹਾ ਦਿੱਲੀ 'ਚ ਇਲੈਕਸ਼ਨ ਕਰਕੇ ਥੋੜ੍ਹਾ ਜਿਹਾ ਡਿਲੇ ਹੋਇਆ ਕੰਮ, ਨਹੀਂ ਤਾਂ ਉਹ ਜਲਦੀ ਕਰਾ ਦੇਣਗੇ, ਹੈ ਨਾ।
ਹਾਂਜੀ ਹਾਂਜੀ, ਥੋੜ੍ਹਾ ਜਿਹਾ, ਹਾਂ। ਹਾਂਜੀ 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 ਹਾਂਜੀ
ਹਾਂਜੀ, ਠੀਕ ਹੈ ਜੀ। ਅਤੇ ਸਰਪੰਚ ਸਾਹਿਬ, ਇਸ ਤੋਂ ਇਲਾਵਾ ਕੋਈ ਪਿੰਡ ਵਿੱਚ ਹੋਰ ਜਿੱਦਾਂ ਕਹਿ ਦਈਏ ਕਿ ਤੁਸੀਂ ਕੋਈ ਚੀਜ਼ ਬਣਾਉਣੀ ਚਾਹੁੰਦੇ ਹੋ, ਕਮਿਊਨਿਟੀ ਹਾਲ ਵਗੈਰਾ ਤੁਹਾਡੇ ਪਿੰਡ ਵਿੱਚ ਕੋਈ ਇੱਦਾਂ ਹੁੰਦਾ ਨਾ, ਆਪਣੇ ਜਿੱਦਾਂ ਹਰੇਕ ਬੱਚੇ ਦਾ ਚਾਅ ਹੁੰਦਾ, ਅਮੀਰਾਂ ਦੇ ਬੱਚੇ ਦੇਖਦੇ ਆਪਾਂ ਵੱਡੇ ਵੱਡੇ ਪੈਲਸਾਂ 'ਚ ਵਿਆਹ ਕਰਾਉਂਦੇ ਆ, ਗਰੀਬ ਬੱਚਿਆਂ ਦਾ ਵੀ ਚਾਅ ਹੁੰਦਾ ਯਾਰ ਕਿ ਅਸੀਂ ਵੀ ਪੈਲਸ 'ਚ ਵਿਆਹ ਕਰਾਈਏ।
ਹਾਂਜੀ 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 ਹਾਂਜੀ।
ਮੈਂ ਸੋਚਦਾ ਕਿ ਹਰ ਇੱਕ ਪਿੰਡ ਵਿੱਚ ਜਾਂ ਦੋ ਪਿੰਡ ਲਾ ਲਾ ਲਓ ਰਲ ਕੇ ਇੱਕ ਇਹੋ ਜਿਹਾ ਹਾਲ ਬਣਾਇਆ ਜਾਵੇ, ਪੈਲਸ ਤੋਂ ਟਾਈਪ ਬਣਾਇਆ ਜਾਵੇ, ਕਮਿਊਨਿਟੀ ਹਾਲ, ਤਾਂ ਜੋ ਕਿ ਗਰੀਬ ਬੰਦੇ ਵੀ ਉਸ ਵਿੱਚ ਵਿਆਹ ਕਰ ਸਕਣ। ਇਹ ਤੁਸੀਂ ਮੇਰੇ ਸਵਾਲ ਨਾਲ ਕਿੱਦਾਂ ਐਗਰੀ ਕਰਦੇ ਹੋ?
ਬਹੁਤ ਵਧੀਆ ਸਵਾਲ ਤੁਹਾਡਾ ਇਹ।
ਹਾਂਜੀ
ਚਲੋ ਆਪਾਂ ਇੱਕ ਦਿੱਤੀ ਸੀ ਆਪਾਂ ਪ੍ਰਪੋਜ਼ਲ ਬਣਾ ਕੇ ਰੋੜੀ ਸਾਹਿਬ ਨੂੰ, ਉਹ 'ਚ ਇਹਦਾ ਵੀ ਆਪਾਂ ਪ੍ਰਪੋਜ਼ਲ ਬਣਾ ਕੇ ਦਿੱਤੀ ਸੀ।
ਹਾਂਜੀ ਹਾਂਜੀ ਹਾਂਜੀ
ਮਤਲਬ ਕਿਹਾ ਸੀ ਉਹਨਾਂ ਨੇ ਕਿ ਤੁਹਾਡਾ ਪੱਕਾ ਬਣਾ ਕੇ ਦੇਵਾਂਗੇ ਜੀ ਤੁਹਾਡੇ ਜੀ।
ਹਾਂਜੀ।
ਹਾਂਜੀ, ਮੈਂ ਕੀਤੀ ਸੀ ਉਹਨਾਂ ਨਾਲ ਗੱਲਬਾਤ ਵੀ ਅਤੇ ਉਹਨੇ ਮਤਲਬ ਸਾਡੇ ਸਿਰ 'ਤੇ ਹੱਥ ਹੀ ਰੱਖੇ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਮਤਲਬ ਤੁਸੀਂ ਇਹ ਗੱਲ ਕਰ ਚੁੱਕੇ ਹੋ, ਆਲਰੇਡੀ ਕਰ ਚੁੱਕੇ ਹੋ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਬਿਲਕੁਲ, ਇਹ ਗੱਲ ਕਰਨੀ ਵੀ ਚਾਹੀਦੀ ਹੈ। ਇਹ ਗੱਲ ਮੈਂ ਹਰ ਇੱਕ ਪਿੰਡ ਵਿੱਚ ਕਹਿੰਦਾ ਕਰਨੀ ਜ਼ਰੂਰੀ ਹੈ, ਕਿਉਂਕਿ ਹਰ ਇੱਕ ਬੱਚੇ ਦਾ ਦਿਲ ਕਰਦਾ, ਦੇਖੋ ਜੀ, ਹੈ ਨਾ ਜੀ।
ਬਿਲਕੁਲ ਜੀ, ਹਾਂਜੀ।
ਅਤੇ ਹੁਣ ਸਰਪੰਚ ਸਾਹਿਬ ਜੀ ਆਈਏ ਜਿੰਮ ਵੱਲ ਨੂੰ। ਇੱਕ ਮੈਂ ਹੁਣ ਜਿੰਮ ਵੱਲ ਆਇਆ, ਇੱਥੇ ਆਏ ਤੁਸੀਂ ਜਿੰਮ ਕਿੱਦਾਂ ਪਿੰਡ ਵਿੱਚ ਤੁਹਾਡੇ ਪ੍ਰੋਵਾਈਡ ਕਰਾਇਆ ਹੋਇਆ ਪੂਰਾ?
ਜਿੰਮ ਹੈਗਾ ਜੀ ਥੋੜ੍ਹਾ ਜਿਹਾ, ਅਤੇ ਬਾਕੀ ਹੁਣ ਆਪਾਂ ਇਹਨਾਂ ਦਾ ਵੀ ਕਰਾਂਗੇ ਰੋੜੀ ਸਾਹਿਬ ਨਾਲ ਗੱਲਬਾਤ।
ਥੋੜ੍ਹਾ। ਹਾਂਜੀ।
ਚਲੋ ਵੀ ਮਸ਼ੀਨਾਂ ਥੋੜ੍ਹੀ ਕਮੀ ਹੈਗੀ ਆ ਅਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਸਾਨੂੰ ਵਿਸ਼ਵਾਸ ਹੈ ਜੀ, ਜ਼ਰੂਰ ਸਾਡਾ ਕੰਮ ਪੂਰਾ ਕਰਕੇ ਦੇਣਗੇ।
ਅੱਛਾ ਜੀ, ਠੀਕ ਹੈ।
ਹਾਂਜੀ।
ਜਿੰਮ ਕਿਹਨਾਂ ਲਈ ਹੈ ਜੀ ਉਹ?
ਜਿੰਮ ਹੈਗਾ, ਓਪਨ ਜਿੰਮ ਵੀ ਲੱਗਾ ਜੀ ਅਤੇ ਦੂਸਰਾ ਜਿੰਮ ਵੀ ਹੈਗਾ ਆ।
ਹਾਂਜੀ। ਮਤਲਬ ਤੁਸੀਂ ਉਹ ਕਿਹਨਾਂ ਵਾਸਤੇ ਜਿੰਮ ਮੈਂ ਬਸ?
ਜਿੰਮ ਨੌਜਵਾਨਾਂ ਵਾਸਤੇ ਜੀ, ਜੇ ਨਸ਼ਿਆਂ ਤੋਂ ਰਹਿਤ ਰਹਿਣ ਜੀ।
ਹਾਂਜੀ।
ਅਸੀਂ ਆਪ ਹੀ ਇਹਨਾਂ ਨੂੰ ਦੁਆ ਕਰੀਦਾ ਬੱਚਿਆਂ ਨੂੰ ਵੀ ਜਾ ਕੇ ਜਿੰਮ ਜਾਇਆ ਕਰੋ, ਬੀਬੀਆਂ ਵੀ ਜਾਂਦੀਆਂ ਨੇ ਪਿੱਛੇ ਓਪਨ ਜਿੰਮ ਦੇ ਜ਼ਰੀਏ।
ਹਾਂ, ਹੁਣ ਮੈਂ ਸਰਪੰਚ ਸਾਹਿਬ ਉੱਥੇ ਹੀ ਆਉਣ ਲੱਗਾ ਸੀ, ਤੁਸੀਂ ਕਹਿ ਤਾ ਨੌਜਵਾਨਾਂ ਲਈ।
ਹਾਂ।
ਹੁਣ ਅਸੀਂ ਪਤਾ ਕੀ ਕਹਿੰਦੇ ਹਾਂ, ਕੁੜੀ ਅਤੇ ਮੁੰਡੇ 'ਚ ਕੋਈ ਫਰਕ ਨਹੀਂ ਕਹਿੰਦੇ ਹਾਂ ਆਪਾਂ।
ਨਹੀਂ ਨਹੀਂ, ਆਪਾਂ ਲਾਇਆ ਜੀ ਉਹ ਵੀ। ਹਾਂਜੀ ਹਾਂਜੀ ਹਾਂਜੀ।
ਇਹ ਸਰਪੰਚ ਸਾਹਿਬ ਇਹ ਮੰਨਣੀ ਪੈਣੀ ਗੱਲ, ਕਹਿੰਦੇ ਆਪਾਂ, ਹੈ ਨਾ, ਕਹਿੰਦੇ ਹਾਂ ਜੀ, ਸਾਰੇ ਕਹਿੰਦੇ ਹਾਂ, ਪਰ ਆਪਾਂ ਫਰਕ ਕਰਦੇ ਹਾਂ, ਇਹ ਮੰਨਣਾ ਪੈਣਾ ਤੁਹਾਨੂੰ।
ਬਿਲਕੁਲ ਜੀ, ਆਪਾਂ ਤਾਂ ਲਾਤਾ ਜੀ, ਓਪਨ ਜਿੰਮ ਲਾਇਆ ਜੀ ਪਹਿਲਾਂ ਹੀ।
ਆਪਾਂ ਕਰਦੇ ਹਾਂ ਫਰਕ। ਸਾਨੂੰ ਕਿਆ ਚਾਹੀਦਾ, ਕੁੜੀ ਨੂੰ ਜੇ ਕੁੜੀ ਕੋਈ ਟੈਲੈਂਟ ਹੈਗਾ ਉਹਨੂੰ ਬਾਹਰ ਕੱਢੋ, ਠੀਕ ਹੈ। ਇਸ ਟਾਈਮ ਪੰਜਾਬ ਦੀ ਟੀਮ ਦੀ ਕੈਪਟਨ ਨਾ ਜੋ, ਸੋਰੀ, ਇੰਡੀਆ ਦੀ ਟੀਮ ਦੀ ਕੈਪਟਨ ਹੈ, ਪੰਜਾਬ ਦੀ ਕੁੜੀ ਹੈ ਹਰਮਨਪ੍ਰੀਤ ਕੌਰ।
ਉਹਦੇ ਫਾਦਰ ਨੇ ਉਹਨੂੰ ਕੱਢਿਆ ਬਾਹਰ, ਤਾਂ ਹੀ ਐਡੀ ਉੱਚੀ ਬੁਲੰਦੀ 'ਤੇ ਗਈ, ਠੀਕ ਹੈ ਨਾ। ਸਾਨੀਆ ਮਿਰਜ਼ਾ ਦੇਖ ਲਓ, ਕਿੱਡੀਆਂ ਪਲੇਅਰ ਹੋਈਆਂ ਅੱਡੇ ਤੱਕ। ਤੁਸੀਂ ਆਪਾਂ ਹਰਿਆਣੇ 'ਚ ਚੱਲ ਜਾਈਏ, ਬਾਕਸਰ ਕੁੜੀਆਂ, ਪਹਿਲਵਾਨ ਕੁੜੀਆਂ ਸਾਰਾ ਹੈਗੀਆਂ ਨਾ।
ਬਿਲਕੁਲ
ਅਸੀਂ ਆਪਾਂ ਪਤਾ ਆਹ ਏਰੀਆ ਸਾਡਾ ਥੋੜ੍ਹਾ ਦੱਬ ਗਿਆ, ਇੱਧਰ ਚੱਲੀਏ ਆਪਾਂ ਮਾਲਵਾ ਮੱਝ ਉੱਧਰ ਮਾਝੇ ਵੱਲ, ਉੱਧਰ ਕੁੜੀਆਂ ਕਬੱਡੀ ਵੀ ਖੇਡਦੀਆਂ ਨੇ, ਹੈ ਨਾ।
ਖੇਡਦੀਆਂ ਜੀ।
ਅਸੀਂ ਪਤਾ ਕਿਆ ਕੀਤਾ, ਅਸੀਂ ਕੁੜੀਆਂ ਨੂੰ ਬਾਹਰ ਨਹੀਂ ਕੱਢਿਆ, ਠੀਕ ਹੈ ਜੀ।
ਹਾਂਜੀ
ਉਹ ਜਿਹੜੀ ਐਨਰਜੀ ਸੀਗੀ ਨਾ ਆਪਾਂ ਉਹਨਾਂ ਦੀ, ਉਹ ਪੁੱਠੇ ਪਾਸੇ ਲਾ ਤੀ।
ਹਾਂਜੀ ਹਾਂਜੀ,
ਜੇ ਉਹ ਐਨਰਜੀ ਆਪਾਂ ਉਹਨਾਂ ਸਿੱਧੇ ਪਾਸੇ ਲਾਉਂਦੇ ਨਾ, ਸ਼ਾਇਦ ਉਹ ਅੱਜ ਓਲੰਪਿਕ 'ਚ ਵੀ ਖੇਡ ਸਕਦੀ ਕੋਈ ਸਾਡੇ ਪਿੰਡ ਦੀ ਕੁੜੀ, ਕੋਈ ਨਾਂ ਉੱਚਾ ਕਰ ਸਕਦੀ, ਹੈ ਨਾ। ਪਰ ਇਹ ਅਸੀਂ ਫਰਕ ਕਰਦੇ ਹਾਂ ਇੱਥੇ। ਪਰ ਮੈਂ ਹੱਥ ਜੋੜ ਕੇ ਰਿਕੁਐਸਟ ਕਰਨਾ ਚਾਹੁੰਦਾ ਹਾਂ ਸਰਪੰਚ ਸਾਹਿਬ ਜੀ, ਤੁਹਾਡੇ ਅੱਗੇ ਵੀ, ਸਾਰੇ ਪਿੰਡਾਂ ਅੱਗੇ ਕਰਦਾ ਜੀ ਮੈਂ, ਕਿ ਪਲੀਜ਼ ਕੁੜੀਆਂ ਜਿਹੜੀਆਂ ਚਾਹੁੰਦੀਆਂ ਨਾ, ਉਹਨਾਂ ਦੇ ਮਾਪਿਆਂ ਨੂੰ ਕਹੋ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਅਤੇ ਜੋ ਟੈਲੈਂਟ ਹੈ ਇਹਨਾਂ ਦਾ, ਉਹ ਇਹਨਾਂ ਨੂੰ ਆਪਣਾ ਕੰਮ ਕਰਨ ਦਿਓ, ਠੀਕ ਹੈ ਨਾ ਜੀ। ਸਹੀ ਗੱਲ ਹੈ ਸਰਪੰਚ ਸਾਹਿਬ ਇਹ?
ਬਿਲਕੁਲ ਜੀ, ਸਹੀ ਗੱਲ ਹੈ। ਆਪਾਂ ਤਾਂ ਓਪਨ ਜਿੰਮ ਰੋੜੀ ਸਾਹਿਬ ਨੂੰ ਕਿਹਾ ਸੀ ਵੀ ਜਿੰਮ ਸਾਨੂੰ ਲਵਾ ਕੇ ਦਿਓ, ਉਹਨਾਂ ਨੇ ਓਪਨ ਜਿੰਮ ਭੇਜ ਦਿੱਤਾ, ਸਾਡੇ ਲਈ ਭੇਜਿਆ ਸੀਗਾ ਅਤੇ ਆਪਾਂ ਲਵਾ ਦਿੱਤਾ ਜੀ, ਬਾਹਰ ਲਵਾਇਆ।
ਅੱਛਾ ਜੀ। ਹਾਂਜੀ
ਇਹ ਨਹੀਂ ਹੈ ਵੀ ਆਪਾਂ ਜਿੰਮ ਦੇ ਅੰਦਰ ਲਾਇਆ, ਬਾਹਰ ਲਾਇਆ, ਜਿਹੜਾ ਮਰਜ਼ੀ ਆ ਸਕਦਾ, ਲੜਕੀ ਆਵੇ, ਲੜਕਾ ਆਵੇ, ਆਪਣਾ ਜਿੰਮ ਕਰ ਸਕਦੇ ਉੱਥੇ ਜਾ ਕੇ।
ਹਾਂਜੀ, ਠੀਕ ਹੈ ਜੀ। ਚਲੋ ਸਰਪੰਚ ਸਾਹਿਬ ਨੇ ਪਹਿਲੇ ਹੀ ਇਹ ਕੰਮ ਕਰ ਦਿੱਤਾ ਸੀ ਕਿ ਲੜਕੀ ਆਵੇ, ਲੜਕੀ ਆਵੇ, ਕੋਈ ਵੀ ਕਰ ਸਕਦਾ। ਪਰ ਜੇ ਬਿਲਡਿੰਗ ਜੇ ਜੋ ਇਹਨਾਂ ਨੇ ਬੋਡੀ ਬਿਲਡਿੰਗ ਦਾ ਕਰਨਾ ਹੋਵੇ ਤਾਂ ਥੋੜ੍ਹਾ ਟਾਈਮਿੰਗ ਦਾ ਹੈ ਨਾ ਕਰ ਸਕਦੇ ਹਾਂ ਆਪਾਂ, ਟਾਈਮਿੰਗ ਚੇਂਜ ਕਰ ਸਕਦੇ ਹਾਂ ਕਿ ਮੁੰਡੇ ਪਹਿਲਾਂ ਆ ਜਾਣ, ਕੁੜੀਆਂ ਬਾਅਦ 'ਚ ਆ ਜਾਣ, ਉਹਦਾ ਹੋ ਸਕਦਾ ਨਾ ਟਾਈਮਿੰਗ ਚੇਂਜ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ, ਉਹ ਤਾਂ ਰਲ ਮਿਲ ਕੇ ਹੋ ਜਾਂਦਾ ਜੀ, ਕੋਈ ਨਹੀਂ।
ਹਾਂਜੀ ਹਾਂਜੀ। ਅਤੇ ਹੁਣ ਸਰਪੰਚ ਸਾਹਿਬ ਆਪਾਂ ਸਰਕਾਰ ਵੱਲ ਆ ਜਾਈਏ। ਆਪਣੇ ਸਮੇਂ ਦੀ ਸਰਕਾਰ ਹੈ ਸਰਦਾਰ ਭਗਵੰਤ ਮਾਨ ਸਿੰਘ, ਜੋ ਸਾਡੇ ਮਾਣਯੋਗ ਮੁੱਖ ਮੰਤਰੀ ਹੈ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਨੇਕ ਇਨਸਾਨ ਬੰਦੇ ਆ ਜੀ ਉਹ, ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਦੀ ਟੀਮ ਵਰਕ ਬਹੁਤ ਵਧੀਆ ਚੱਲ ਰਿਹਾ ਜੀ।
ਹੂੰ ਹੂੰ ਹੂੰ
ਹੁਣ ਦੇਖੋ, ਗਰੀਬਾਂ ਨੂੰ 600 ਯੂਨਿਟ ਮਾਫ਼ ਕੀਤੀ ਹੋਈ ਆ ਜੀ।
ਹੂੰ
ਹਾਂਜੀ, ਬੱਸਾਂ ਦੇ ਕਿਰਾਏ ਫਰੀ ਆ ਜੀ, ਹੋਰ ਪਾਣੀ ਮਤਲਬ ਕਿ ਮੋਟਰਾਂ ਦੇ ਬਿੱਲ ਫਰੀ, ਬੱਤੀ ਦੀ ਮਤਲਬ ਕੋਈ ਪ੍ਰੋਬਲਮ ਨਹੀਂ, ਲਾਈਟ 24 ਘੰਟੇ ਆ ਰਹੀ ਸਾਡੇ ਤਾਂ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਹੂੰ ਹੂੰ।
ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਆਪਣੇ ਜੀ।
ਠੀਕ ਹੈ ਜੀ।
ਹਾਂਜੀ
ਅਤੇ ਇੱਕ ਸਰਕਾਰ ਨੇ ਸਾਨੂੰ ਬਹੁਤ ਬੜਾ ਤੋਹਫਾ ਦਿੱਤਾ।
ਹਾਂਜੀ।
ਇਹ ਤੋਹਫਾ ਦਿੱਤਾ ਕਿ ਅੱਜ ਤੱਕ ਸਾਡੇ ਇਸ ਗੜ੍ਹਸ਼ੰਕਰ ਹਲਕੇ ਨੂੰ ਕੋਈ ਮਿਨਿਸਟਰੀ ਨਹੀਂ ਮਿਲੀ, ਕੋਈ ਮਿਨਿਸਟਰੀ ਨਹੀਂ ਮਿਲੀ।
ਨਹੀਂ ਨਹੀਂ।
ਆ ਪਹਿਲਾ ਮੌਕਾ ਹੈ ਕਿ ਆਪ ਸਰਕਾਰ ਨੇ ਸਾਨੂੰ ਡਿਪਟੀ ਸਪੀਕਰ ਵਿਧਾਨ ਸਭਾ ਜੈ ਕਿਸ਼ਨ ਸਿੰਘ ਰੋੜੀ ਦਿੱਤੇ, ਸਰ ਜੈ ਕਿਸ਼ਨ ਸਿੰਘ ਰੋੜੀ ਦਿੱਤੇ ਅਤੇ ਉਹ ਡਿਪਟੀ ਸਪੀਕਰ ਵਿਧਾਨ ਸਭਾ ਬਣਾਇਆ ਉਹਨਾਂ ਨੂੰ। ਪਹਿਲੀ ਪਾਰਟੀ ਹੈ ਆਪ। ਚਲੋ ਆਪਾਂ ਇਹ ਨਹੀਂ ਕਹਿੰਦੇ, ਕਾਂਗਰਸ ਵੀ ਰਹੀ ਆ, ਅਕਾਲੀ ਵੀ ਬਹੁਤ ਬਣੇ ਇੱਥੇ, ਹੈ ਨਾ, ਦੋ ਤਿੰਨ ਵਾਰ ਬਣੇ, ਕਾਂਗਰਸ ਵੀ ਬਣੇ ਆ, ਪਰ ਕਿਸੇ ਨੂੰ ਮਿਨਿਸਟਰੀ ਨਹੀਂ ਮਿਲੀ।
ਹਾਂਜੀ ਹਾਂਜੀ ਹਾਂਜੀ,
ਇਹ ਪਹਿਲਾ ਮੌਕਾ ਮਿਲਿਆ ਕਿ ਸਾਡੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਬਣੇ, ਅਤੇ ਉਹਨਾਂ ਨੇ ਬਣਦੇ ਸਾਰ ਕਿੱਦਾਂ ਲੱਗਾ ਤੁਹਾਨੂੰ ਵੀ ਕੰਮ ਕੀਤਾ?
ਬਹੁਤ ਵਧੀਆ ਕੰਮ ਕਰ ਰਿਹਾ ਜੀ। ਉੱਥੇ ਜਾ ਕੇ ਦੇਖੋ ਉਹਨਾਂ ਦੇ ਦਫ਼ਤਰ 'ਤੇ ਮੇਲਾ ਲੱਗਿਆ ਹੋਇਆ, ਗਰੀਬ ਜਾਵੇ, ਅਮੀਰ ਜਾਵੇ, ਸਾਰੇ ਦੇ ਕੰਮ ਕਰਕੇ ਦਿੰਦੇ ਆ। ਔਰ ਸਾਡਾ ਹਲਕਾ ਖੁਸ਼ ਨਸੀਬ ਆ ਜਿਹੜਾ ਸਾਡਾ ਐਡਾ ਬੜਾ ਮਨੀਸ਼ੀ ਦਿੱਤੀ ਡਿਪਟੀ ਸਪੀਕਰ ਸਾਹਿਬ ਨੂੰ ਮਾਣ ਬਖਸ਼ਿਆ ਐਡਾ ਬੜਾ ਸਾਡੇ ਗੜ੍ਹਸ਼ੰਕਰ ਨੂੰ ਜੀ। ਇਹ ਤੋਂ ਪਰੇ ਹੋਰ ਅਸੀਂ ਕੀ ਆਸ ਕਰ ਸਕਦੇ ਹਾਂ? ਐਡਾ ਬੜਾ ਸਾਡਾ ਅਹੁਦਾ ਦਿੱਤਾ ਜੀ।
ਦੇਖੋ, ਇੱਕ ਹੋਰ ਬਹੁਤ ਖੁਸ਼ੀ ਦੀ ਗੱਲ ਹੈ। ਚੱਲ ਹੁਣ ਇੱਥੇ ਕਈ ਕਹਿਣਗੇ ਕਿ ਇਹ ਆਪ ਦਾ ਪੱਤਰਕਾਰ ਲੱਗਦਾ ਤੁਹਾਨੂੰ। ਸਿੱਧੀ ਗੱਲ ਮੈਂ ਕਹਿਣਾ, ਜਿਹੜੀ ਗੱਲ ਸਹੀ ਆਪਾਂ ਭਾਜੀ ਸਹੀ ਕਹਾਂਗੇ ਉਹਨੂੰ, ਜਿੱਥੇ ਗਲਤ ਉੱਥੇ ਗਲਤ ਕਹਾਂਗੇ। ਕਿ ਇੱਕ ਮਾਣ ਇਹ ਵੀ ਮਹਿਸੂਸ ਹੁੰਦਾ ਹੈ ਕਿ ਆਪਾਂ ਡਿਪਟੀ ਸਪੀਕਰ ਸਾਹਿਬ ਦੇ ਅੱਗੇ ਬੈਠ ਕੇ ਗੱਲ ਕਰ ਰਹੇ ਹਾਂ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਕਿੱਡੀ ਵੱਡੀ ਗੱਲ ਹੁੰਦੀ ਹੈ ਹਲਕੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਨਹੀਂ ਤੁਸੀਂ ਡਿਪਟੀ ਸਪੀਕਰ ਸਾਹਿਬ ਨੂੰ ਵਿਧਾਨ ਸਭਾ 'ਚ ਹੀ ਦੇਖ ਸਕਦੇ ਹੋ, ਹੈ ਨਾ?
ਉਹ ਭਰਾਵਾਂ ਵਾਂਗੂ ਗੱਲ ਕਰਦੇ ਆ ਜੀ। ਹਾਂਜੀ,
ਉਹਨਾਂ ਨੇ ਸਿਰਫ ਗੱਲ ਤੁਹਾਡੇ ਨਾਲ ਕਰਨੀ ਨੋਰਮਲੀ, ਬਿਲਕੁਲ ਨਾ।
ਬਿਲਕੁਲ।
ਇਹ ਚਲੋ ਉਹਨਾਂ ਦੀ ਗੱਲ ਬਹੁਤ ਵਧੀਆ ਲੱਗਦੀ ਹੈ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦਾ ਕੰਮ ਹੁੰਦਾ ਸੀ, ਹੈ ਨਾ?
ਨਹੀਂ ਨਹੀਂ ਜੀ, ਗੱਲ ਨਹੀਂ ਹੁੰਦਾ ਜੀ।
ਨਹੀਂ ਹੁੰਦਾ ਸੀ ਇਸ ਤਰ੍ਹਾਂ ਦਾ ਕੰਮ ਤਾਂ ਨਹੀਂ ਹੁੰਦਾ ਸੀ।
ਦੇਖੋ, ਇੱਦਾਂ ਆਹਮੋ ਸਾਹਮਣੇ ਬਹਿ ਕੇ, ਨਾਲ ਬਹਿ ਕੇ ਗੱਲ ਕਰਦੇ ਆ ਉਹ ਭਰਾਵਾਂ ਤੌਰ 'ਤੇ।
ਹੂੰ
ਜੇ ਹੁਣ ਕੋਈ ਲੇਡੀ ਚੱਲ ਜਾਵੇ, ਉਹਨਾਂ ਨੂੰ ਭਰਾ ਤੌਰ 'ਤੇ ਕੰਮ ਕਰਨਾ।
ਹੂੰ
ਜੇ ਅਸੀਂ ਚੱਲ ਜਾਈਏ ਤਾਂ ਉਹਨੇ ਕਹਿਣਾ, ਸਰਪੰਚ ਸਾਹਿਬ ਬੈਠੋ, ਦੱਸੋ ਕੰਮ ਕੀ ਆ।
ਹੂੰ
ਮਤਲਬ ਕਿ ਪਹਿਲ ਦੇ ਆਧਾਰ 'ਤੇ ਹਰੇਕ ਦਾ ਕੰਮ ਕਰਦੇ ਆ।
ਹੂੰ।
ਉੱਥੇ ਉਹ ਧੰਦੇ ਆ ਜੀ ਇੰਨਾ। ਸੋਮਵਾਰ ਅਤੇ ਵੀਰਵਾਰ ਉਹਨਾਂ ਦੇ ਉੱਥੇ ਲੱਗਦਾ ਜੀ, ਮੇਲਾ ਲੱਗਿਆ ਰਹਿੰਦਾ ਜੀ। ਮਤਲਬ ਬਹੁਤ ਬਹੁਤ ਜੀ, ਉਹਨਾਂ ਦੀ ਯਾਦਦਾਸ਼ਤ ਇੰਨੀ ਤਕੜੀ ਆ ਨਾ ਜੀ, ਜਾਣੀ ਕਿ ਬਹੁਤ ਤਕੜੀ ਯਾਦਦਾਸ਼ਤ ਆ।
ਐਨਰਜੀ ਬਹੁਤ ਹੈ ਜੀ, ਐਨਰਜੀ ਬਹੁਤ ਹੈ। ਹੂੰ।
ਰਾਤ ਨੂੰ 10 ਵਜੇ ਫੋਨ ਕਰ ਲਓ, 12 ਵਜੇ ਕਰ ਲਓ, ਹਾਜ਼ਰ ਹੈ ਜੀ।
ਬਹੁਤ ਬਹੁਤ। ਹੂੰ। ਹਾਜ਼ਰ ਹੈ, ਹਾਜ਼ਰ ਹੈ ਜੀ, ਹਾਜ਼ਰ, ਬਿਲਕੁਲ ਹਾਜ਼ਰ ਹੈ।
ਹਾਜ਼ਰ, ਹਰ ਵੇਲੇ ਹਾਜ਼ਰ ਹੈ ਜੀ। ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ। ਅਤੇ।